ਪੰਜਾਬ ਦੇ ਮਸ਼ਹੂਰ ਕਮੇਡੀਅਨ ਕਪਿਲ ਸ਼ਰਮਾ, ਜਿਹੜੇ ਕਿ ਕਪਿਲ ਸ਼ੋਅ ਦੇ ਨਾਲ ਬੜੇ ਮਸ਼ਹੂਰ ਨੇ, ਉਹਨਾਂ ਦੇ Cafe ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਨੇ। ਸੋ ਜਿਹੜਾ ਇਹ Cafe ਹੈ, ਕੈਪਸ Cafe ਨਾਂ ਦਾ Cafe, ਜਿਹੜਾ Canada ਦੇ ਸ਼ਹਿਰ ਸ਼ਰੀ ਦੇ ਵਿੱਚ ਖੋਲ੍ਹਿਆ ਗਿਆ ਸੀ ਤੇ ਉਸ ਦੇ ਉੱਪਰ ਗੋਲੀਆਂ ਚਲਾਈਆਂ, ਜਿਸ ਨੂੰ ਲੈ ਕੇ Canada ਦੇ ਵਿੱਚ ਸਥਿਤ ਜਿਹੜੇ ਵੱਡੇ ਕਾਰੋਬਾਰੀ ਨੇ ਜਾਂ ਪੰਜਾਬੀ ਨੇ, ਉਹਨਾਂ ਦੇ ਮਨਾਂ ਦੇ ਵਿੱਚ ਫਿਰ ਇੱਕ ਵਾਰੀ ਦਹਿਸ਼ਤ ਦਾ ਮਾਹੌਲ ਹੈ। ਸੋ ਬਹੁਤ ਵਾਰ ਇਹ ਦੇਖਿਆ ਗਿਆ ਕਿ ਫਿਰੌਤੀ ਦੇ ਨਾਂ ਤੇ ਜਾਂ ਐਕਸਟੋਰਸ਼ਨ ਦੇ ਨਾਂ ਦੇ ਉੱਪਰ ਵੱਡੇ ਵੱਡੇ ਕਾਰੋਬਾਰੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ ਤੇ ਉਹਨਾਂ ਦੇ ਕਾਰੋਬਾਰਾਂ ਦੇ ਉੱਪਰ ਜਾਂ ਘਰਾਂ ਦੇ ਉੱਪਰ ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਜਿਸ ਤਰੀਕੇ ਨਾਲ ਇਹ ਪੂਰਾ ਮਾਮਲਾ ਸਾਹਮਣੇ ਆਇਆ, ਉਸ ਤੋਂ ਬਾਅਦ ਕਿਤੇ ਨਾ ਕਿਤੇ Canada ਪੁਲਿਸ ਜਾਂ ਸਰੀ ਦੀ ਜਿਹੜੀ ਪੁਲਿਸ ਹੈ, ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ। ਜਿਹੜੇ ਤੱਥ ਜਿਸ ਤਰੀਕੇ ਨਾਲ ਵੀ ਸਾਹਮਣੇ ਆਉਣਗੇ, ਉਹ ਅਸੀਂ ਵੀ ਤੁਹਾਡੇ ਸਾਹਮਣੇ ਰੱਖਾਂਗੇ ਤੇ ਸਭ ਦੇ ਉਜਾਗਰ ਕੀਤੇ ਜਾਣਗੇ। ਸੋ ਜਿਸ ਤਰੀਕੇ ਦੀਆਂ ਇਹ ਘਟਨਾਵਾਂ ਜਿਹੜੀਆਂ ਲਗਾਤਾਰ ਵਾਪਰ ਰਹੀਆਂ ਨੇ ਤੇ ਇਹਨਾਂ ਘਟਨਾਵਾਂ ਨੂੰ ਲੈ ਕੇ ਕਿਤੇ ਨਾ ਕਿਤੇ Canada ਦੇ ਵਿੱਚ ਸਥਿਤ ਭਾਰਤੀ ਜਾਂ ਪੰਜਾਬੀ ਕਾਰੋਬਾਰੀ ਉਹ ਬੜੇ ਚਿੰਤਿਤ ਨਜ਼ਰ ਆ ਰਹੇ ਨੇ, ਜਿਨ੍ਹਾਂ ਹਾਲਾਤਾਂ ਤੋਂ ਬਚਦੇ ਹੋਏ ਉਹ ਭਾਰਤ ਤੋਂ ਜਾਂ ਪੰਜਾਬ ਤੋਂ Canada ਦੇ ਵੱਲ ਰੁਖ ਕਰਦੇ ਨੇ ਜਾਂ ਆਪਣੇ ਕਾਰੋਬਾਰ ਇਸ ਸੇਫ ਮੁਲਕ ਦੇ ਵਿੱਚ ਸਟੈਬਲਿਸ਼ ਕਰਦੇ ਨੇ। ਜਿਸ ਤਰੀਕੇ ਦੀਆਂ ਕਾਰਵਾਈਆਂ ਇੱਥੇ ਹੋ ਰਹੀਆਂ ਨੇ, ਉਸ ਨੂੰ ਲੈ ਕੇ ਉਹਨਾਂ ਦੇ ਮਨਾਂ ਦੇ ਵਿੱਚ ਕਾਫੀ ਚਿੰਤਾ ਅਤੇ ਦਹਿਸ਼ਤ ਦਾ ਮਾਹੌਲ ਹੈ ਉਹ ਬਣਿਆ ਹੋਇਆ ਹੈ। ਪਰ ਦੇਖਣ ਵਾਲੀ ਗੱਲ ਹੋਏਗੀ ਕਿ ਆਖਿਰ ਇਸ ਤਰੀਕੇ ਦੀਆਂ ਕਾਰਵਾਈਆਂ ਨੂੰ ਕਿਸ ਤਰੀਕੇ ਰੋਕਿਆ ਜਾਵੇਗਾ ਜਾਂ Canada ਦੀ ਪੁਲਿਸ ਹੈ ਉਹ ਕਿਸ ਤਰੀਕੇ ਦੇ ਅਗਲੇ ਐਕਸ਼ਨ ਆ ਜਿਹੜੇ ਉਹ ਲੈਂਦੀ ਹੈ, ਇਹ ਦੇਖਣ ਵਾਲੀ ਗੱਲ ਹੋਵੇਗੀ। ਪਰ ਫਿਲਹਾਲ ਜਿਹੜਾ ਇਹ ਸਹਿਮ ਤੇ ਡਰ ਦਾ ਮਾਹੌਲ ਹੈ, ਉਹ ਭਾਰਤੀ ਕਾਰੋਬਾਰੀਆਂ ਦੇ ਮਨਾਂ ਦੇ ਵਿੱਚ ਬਣਿਆ ਹੋਇਆ ਹੈ।